ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਸਾਹਿਬ, ਅੱਜ ਤੁਸੀਂ ਆਪ ਖੁਦ ਰਾਣੇ ਭਾਜੀ ਨਾਲ ਅ, ਸਿਵਲ ਹਸਪੀਟਲ ਵਿੱਚ ਬਲੱਡ ਦਿੱਤਾ ਵਾ, ਕੀ ਗੱਲ ਜਿਹੜਾ ਆਪ ਬਲੱਡ ਦੇਣ ਦੀ ਨੌਬਤ ਆ ਗਈ?
ਸਿਵਲ ਹਸਪੀਟਲ 'ਚ ਬਲੱਡ ਦੀ ਕਮੀ ਨੂੰ ਵੇਖਦਿਆਂ ਹੋਇਆਂ ਅੱਜ ਬਲੱਡ ਦਿੱਤਾ ਗਿਆ, ਕਿਉਂਕਿ ਐਮਰਜੈਂਸੀ ਲੋੜ ਸੀ। ਇੱਕ ਡਿਲੀਵਰੀ ਕੇਸ ਸੀ ਸਿਵਲ ਹਸਪੀਟਲ ਗੁਰਦਾਸਪੁਰ 'ਚ ਤੇ ਉਹਨੂੰ ਮਤਲਬ ਬਹੁਤ ਜ਼ਿਆਦਾ ਲੋੜ ਸੀ। ਇੱਕ ਐਮਰਜੈਂਸੀ ਆਪ ਆ ਕੇ ਖੁਦ ਬਲੱਡ ਦਿੱਤਾ ਵਾ ਰਾਣਾ ਭਾਜੀ। ਇਹ ਇਹਨਾਂ ਨੇ ਥੈਲੇਸੀਮੀਆ ਦਾ ਮਰੀਜ਼ ਆ, ਉਹਨਾਂ ਨੂੰ ਬਲੱਡ ਦਿੱਤਾ ਵਾ। ਬਾਕੀ ਰਾਣਾ ਭਾਈ ਆਪ ਖੁਦ ਦੱਸ ਦੇਣਗੇ ਕਿ ਕਿਹੜਾ ਮਰੀਜ਼ ਨੂੰ ਬਲੱਡ ਦੇ ਰਹੇ ਨੇ। ਏ ਪੋਜ਼ਿਟਿਵ ਬਲੱਡ ਦੇ ਰਹੇ ਨੇ ਰਾਜਾ- ਰਾਣਾ ਭਾਜੀ।
ਹਾਂਜੀ ਰਾਣਾ ਭਾਜੀ, ਤੁਸੀਂ ਕਿੰਨਾਂ ਨੂੰ ਬਲੱਡ ਦੇ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹੱਕ ਫੈਡਰੇਸ਼ਨ ਪੰਜਾਬ ਸੋਸਾਇਟੀ ਗੁਰਦਾਸਪੁਰ, ਸਾਡੇ ਨਵਜੋਤ ਸਿੰਘ ਚੰਦਰਭਾਨ ਪ੍ਰਧਾਨ ਨੇ ਸਾਡੀ ਸੁਸਾਇਟੀ ਦਾ ਵੀਰ, ਅੱਜ ਉਹਨਾਂ ਦੀ ਅਗਵਾਈ ਦੇ ਵਿੱਚ ਦੋ ਕਾਲਾਂ ਪਈਆਂ ਸੀ ਸਾਡੇ ਆਪਣੇ ਗਰੁੱਪ ਦੇ ਵਿੱਚ, ਤੇ ਅਸੀਂ ਉਹ ਕਾਲਾਂ ਨੂੰ ਦੇਖਦੇ ਹੋਏ ਥੈਲਾਸੀਮੀਆ ਪੇਸ਼ੈਂਟ ਆ ਕੁਲਵਿੰਦਰ ਸਿੰਘ ਏ ਪੋਜ਼ਿਟਿਵ, ਮੈਂ ਉਹਨਾਂ ਨੂੰ ਬਲੱਡ ਦਿੱਤਾ ਔਰ ਸਿੱਧੂ ਭਾਈ ਨੇ ਕਲਾਨੌਰ ਦੇ ਵਿੱਚ ਡਿਲੀਵਰੀ ਕੇਸ ਨੂੰ ਲੋੜ ਸੀ, ਉੱਥੇ ਬਲੱਡ ਦਿੱਤਾ। ਬਾਕੀ ਅਸੀਂ ਜਿੰਨੇ ਵੀ ਸਾਡੇ ਗਰੁੱਪ ਦੇ ਮੈਂਬਰ ਨੇ, ਉਹਨਾਂ ਨੂੰ ਇੱਕੋ ਬੇਨਤੀ ਕਰਨੀ ਚਾਹੁੰਦੇ ਆ ਕਿ ਜਿੰਨੇ ਵੀ ਵੀਰਾਂ ਦੇ ਤਿੰਨ ਮਹੀਨੇ ਹੋ ਗਏ ਨੇ, ਉਹ ਜ਼ਰੂਰ ਬਲੱਡ ਬੈਂਕ ਦੇ ਵਿੱਚ ਆਣ ਕੇ ਆਪਣਾ ਬਲੱਡ ਜਿਹੜਾ ਦਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।